ਭਜਨ ਸਿੰਘ ਸਾਬੀ।
ਕੀ ਗੱਲ ਹੋਈ ਹੈ ਜੀ ਤੁਹਾਡੇ ਨਾਲ?
ਹਾਂਜੀ, ਕੀ ਹੋਇਆ ਜੀ?
ਸਰ, ਮੈਨੂੰ ਪਰਸੋਂ ਤਿੰਨ ਤਰੀਕ ਨੂੰ ਮੈਂ ਖਾਲਸਾ ਕਾਲਜ ਵਾਲੀ ਗਲੀ 'ਚ ਹੀ ਮੈਨੂੰ ਇੱਕ WhatsApp 'ਤੇ ਕਾਲ ਆਉਂਦੀ ਆ ਬਾਹਰੋਂ, ਜੋ ਕਿ ਦੱਸਿਆ ਜਾਂਦਾ ਕਿ ਮੈਂ Landa Harike ਬੋਲਦਾ। ਅਤੇ ਉਹਨੇ ਕਿਹਾ, ਮੈਨੂੰ ਇਹੋ ਪੁੱਛਿਆ ਕਿ ਸਾਬੀ ਬੋਲਦਾ? ਮੈਂ ਕਿਹਾ ਹਾਂਜੀ। ਉਹਨੇ ਕਿਹਾ ਵੀ ਤੂੰ ਸਾਡੇ ਭਰਾ ਵਿਸ਼ਾਲ ਨੂੰ ਵੀ ਇਹ ਉੱਤੇ ਚੜੋ ਖਤੀਆਂ ਕਰਦਾ ਜਾਂ ਕੁਛ, ਤੇਰਾ ਕੋਈ ਲੜਾਈ ਝਗੜਾ ਹੋਇਆ ਉਹਦੇ ਨਾਲ, ਅਤੇ ਅਸੀਂ ਉਹ ਸਾਡਾ ਭਰਾ ਵਾ, ਤੂੰ ਉਹਦੇ ਨਾਲ ਨਹੀਂ ਲੜਿਆ, ਤੂੰ ਸਾਡੇ ਨਾਲ ਲੜਿਆ, ਅਸੀਂ ਤੈਨੂੰ ਜਾਨੋਂ ਮਾਰਨਾ। ਮੈਂ ਉਹਨਾਂ ਨੂੰ ਬਿਲਕੁਲ ਮਨਾ ਕਰਤਾ, ਮੈਂ ਕਿਹਾ ਮੈਂ ਕਿਸੇ ਵਿਸ਼ਾਲ ਨੂੰ ਨਹੀਂ ਜਾਣਦਾ, ਨਾ ਕੋਈ ਮੇਰਾ ਲੜਾਈ ਝਗੜਾ ਹੋਇਆ ਕਿਸੇ ਨਾਲ। ਫਿਰ ਉਹਦੇ ਬਾਅਦ ਦੋ ਤਿੰਨ ਮਿੰਟ ਗੱਲ ਹੋਈ ਆ, ਮੈਂ ਉਹਨਾਂ ਨੂੰ ਮੰਨਿਆ ਨਹੀਂ। ਮੈਂ ਕਿਹਾ ਤੁਹਾਡਾ ਬਿਲਕੁਲ ਰੋਂਗ ਨੰਬਰ ਆ ਜਾਂ ਕੁਛ ਆ, ਅਤੇ ਤੁਸੀਂ ਕਨਫਰਮ ਕਰਕੇ ਕਾਲ ਲਾਓ, ਮੈਂ ਮੇਰਾ ਕੋਈ ਝਗੜਾ ਹੀ ਨਹੀਂ ਹੋਇਆ ਪਿਛਲੇ ਕੋਈ ਤਿੰਨ ਚਾਰ ਮਹੀਨੇ ਤੋਂ ਜਾਂ ਕਿਤੇ ਵੀ ਕਦੀ ਨਹੀਂ ਹੋਇਆ। ਅਤੇ ਫਿਰ ਉਹਨਾਂ ਉਹ ਮੁੰਡੇ ਨੂੰ, ਵਿਸ਼ਾਲ ਨੂੰ ਕਾਨਫਰੰਸ ਦੂਜੇ ਫੋਨ ਤੋਂ ਕਾਨਫਰੰਸ ਲਿਆ। ਉਹ ਵਿਸ਼ਾਲ ਮੁੰਡਾ ਅੱਜ ਤੋਂ ਸਾਲ ਪਹਿਲਾਂ ਦੀ ਗੱਲ ਸੀ, ਮੁੰਡਾ ਹੈਗਾ ਸੀ ਉੱਧਰ ਦਾ ਸੁਲਤਾਨਵਿੰਡ ਰੋਡ ਦਾ ਇੱਕ ਮੁੰਡਾ ਸੀ, ਆਪਣਾ ਸੱਜਣ ਸੀ ਅਤੇ ਉਹਦਾ ਸਾਜਨ ਨਾਂ ਸੀ। ਉਹਦੀ ਗੱਡੀ ਦੇ ਵਿੱਚ ਇਹ ਵਿਸ਼ਾਲ ਮੁੰਡੇ ਦੀ ਗੱਡੀ ਵੱਜੀ ਸੀ, ਦਵਾਈ ਦਵਾਈਆਂ ਵਾਲੇ ਸਕੂਲ ਦੇ ਜਿਹੜਾ ਸਾਹਮਣੇ ਬਾਹਰ ਚੌਂਕ ਆ, ਉਹਦੇ ਵਿੱਚ ਉਹਦੀ ਗੱਡੀ ਲੱਗੀ ਸੀ। ਉਹ ਇੱਥੇ ਇਹਨਾਂ ਦਾ ਆਪਸੀ ਤੂੰ ਤੂੰ ਮੈਂ ਮੈਂ ਹੋਈ ਆ। ਇਹਨੇ ਵਿਸ਼ਾਲ ਨੇ ਕਿਹਾ ਵੀ ਤੁਸੀਂ ਮੇਰੀ ਦੁਕਾਨ 'ਤੇ ਆ ਜਾਓ, ਉੱਥੇ ਨਾਲ ਅੱਗੇ ਇਹਦੀ ਕਰਿਆਨੇ ਦੀ ਦੁਕਾਨ ਆ ਜਿੱਥੇ ਚੱਕੀ ਆ ਨਾਲ, ਅਤੇ ਉੱਥੇ ਇਹਨਾਂ ਕਿਹਾ ਵੀ ਤੁਸੀਂ ਆ ਜਾਓ ਉੱਥੇ, ਕੋਈ ਨਹੀਂ ਗੱਡੀ ਬਣਾ ਦਿੰਦੇ ਆ। ਇਹ ਬਾਅਦ 'ਚ ਮੁੜ ਕੇ ਉੱਥੇ ਗਏ ਆ, ਇਹ ਉੱਥੇ ਜਾ ਕੇ ਇਹਨੇ ਵੈਪਨ ਕੱਢ ਲਿਆ ਵਾ ਜਾਂ ਅਤੇ ਉਹਨਾਂ ਬਾਅਦ 'ਚ ਮੁੜ ਕੇ ਜਿਹੜਾ ਵਿਸ਼ਾਲ ਮੁੰਡਾ, ਉਹਦੇ ਨਾਲ ਮੁੰਡਾ ਯਾਰ ਦੋਸਤ ਸੀ ਮੇਰਾ ਸੋਈ ਬੈਠਾ ਸੀ ਵਡਾਲੀ ਤੋਂ ਮੁੰਡਾ, ਉਹਨੇ ਮੈਨੂੰ ਫੋਨ ਕੀਤਾ, ਅਸੀਂ ਉੱਥੇ ਆ ਗਏ, ਅਸੀਂ ਦੋ ਜਣੇ ਆਏ ਆ, ਅਸੀਂ ਗੱਲ ਕੀਤੀ ਆ ਅਤੇ ਇਹਨੇ ਗਾੜੀਆਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਵਾ। ਅਸੀਂ ਬਾਅਦ 'ਚ ਮੁੜ ਕੇ ਮੈਂ ਉੱਥੇ ਮੌਕੇ 'ਤੇ ਉੱਥੇ ਸੀ ਏ ਸਟਾਫ ਟੂ ਦੇ ਹੈਗੇ ਸੀ ਐਸ I Balwinder Singh, ਨਾਲ ਪ੍ਰਭ ਜੀ ਪ੍ਰਭਜੋਤ ਸੀ ਸੀ ਏ ਸਟਾਫ ਦਾ ਮੁੰਡਾ ਸੀ। ਮੈਂ ਉਹਨਾਂ ਨੂੰ ਕਾਲ ਕੀਤੀ, ਉਹ ਮੌਕੇ 'ਤੇ ਉੱਥੇ ਆਏ ਨੇ, ਉਹ ਆਣ ਕੇ ਉੱਥੇ ਪੁੱਜੇ ਆ। ਬਾਅਦ 'ਚ ਉਹਨਾਂ ਨੇ ਇਹਨਾਂ ਦਾ ਇਹਦਾ ਵਿਸ਼ਾਲ ਦਾ ਪਿਸਟਲ ਵੀ ਲੈ ਲਿਆ, ਉੱਥੇ ਥਾਣੇ ਖੜਿਆ। ਚਲੋ ਇਹਨਾਂ ਦਾ ਰਾਜੀਨਾਮਾ ਹੋ ਗਿਆ, ਕੰਪਰੋਮਾਈਜ਼ ਹੋ ਗਿਆ। ਮੈਨੂੰ ਇਸ ਚੀਜ਼ ਨਾਲ ਕੋਈ ਪਤਾ ਨਹੀਂ ਹੈ ਜਾਂ ਕੁਛ ਨਹੀਂ, ਨਾ ਮੈਂ ਵਿਸ਼ਾਲ ਦੀ ਸ਼ਕਲ ਜਾਣਦਾ ਨਾ ਕੁਛ। ਅੱਜ ਤਕਰੀਬਨ ਕੋਈ ਸਾਲ ਦਾ ਸਮਾਂ ਹੋ ਚੱਲਿਆ, ਸਾਲ ਦੇ ਸਮੇਂ ਤੋਂ ਬਾਅਦ ਅੱਜ ਮੈਨੂੰ ਫੇਰ ਇੱਕ ਕਾਲ ਆਉਂਦੀ ਆ, ਜਦੋਂ ਦੱਸਿਆ ਜਾਂਦਾ ਵੀ Landa Harike ਆ ਅਤੇ ਤੈਨੂੰ ਅਸੀਂ ਮਾਰ ਦੇਣਾ, ਤੂੰ ਸਾਡੇ ਭਰਾ 'ਤੇ ਉਦੋਂ ਵੀ ਚੜੋ ਖੱਤੀ ਕਰ ਗਿਆ, ਵੱਧ ਘੱਟ ਬੋਲ ਕੇ ਗਿਆ ਜਾਂ ਕੁਛ ਆ। ਅਤੇ ਬਾਅਦ 'ਚ ਮੁੜ ਕੇ ਉਹਨਾਂ ਨੂੰ ਵਿਸ਼ਾਲ ਨੂੰ ਵਿੱਚ ਕਾਨਫਰੰਸ ਲਿਆ, ਵਿਸ਼ਾਲ ਨੇ ਵੀ ਗਾਲ ਮੰਦਾ ਕਾਫੀ ਕੀਤਾ। ਮੈਨੂੰ ਆਂਦੇ ਵੀ ਮਾਫੀ ਮੰਗ ਪੈਰਾਂ 'ਚ ਡਿੱਗ ਕੇ, ਨਹੀਂ ਤੇ ਤੇਰਾ ਟੱਬਰ ਮਾਰ ਦਾਂਗੇ, ਤੈਨੂੰ ਮਾਰ ਦਾਂਗੇ। ਮੈਂ ਕਿਹਾ ਮਾਫੀ ਨਹੀਂ ਮੰਗਣੀ, ਤੂੰ ਮਾਰਨਾ ਮਾਰ ਦੇ।
ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਤੁਸੀਂ?
ਪੁਲਿਸ ਕੰਪਲੇਂਟ ਕੀਤੀ ਗਈ?
ਹਾਂਜੀ, ਪੁਲਿਸ ਕੰਪਲੇਂਟ ਕੰਪਲੇਂਟ ਕੀਤੀ ਕਿ ਮੈਂ ਛੇਹਰਟਾ ਐਸ ਐਚ ਓ ਸਾਹਿਬ ਨੂੰ ਵੀ ਉਦੋਂ ਉਸੇ ਵੇਲੇ ਦੱਸਿਆ ਗਿਆ ਵਾ। ਅਤੇ ਉਸ ਤੋਂ ਬਾਅਦ ਬਾਅਦ 'ਚ ਮੁੜ ਕੇ ਰਾਤ ਨੂੰ ਜਾ ਕੇ ਮੈਂ ਕੰਪਲੇਂਟ ਕੀਤੀ ਆ ਅਤੇ ਉਹਨਾਂ ਦਰਖਾਸਤ ਵੀ ਲਿਖੀ ਆ। ਡੀ ਐਸ ਪੀ ਸ਼ਿਵਦਰਸ਼ਨ ਸਰ ਨੂੰ ਵੀ ਮੈਂ ਮਿਲਿਆ ਵਾਂ, ਉਹਨਾਂ ਨੇ ਮੈਨੂੰ ਭੇਜਿਆ ਕਿ ਤੁਸੀਂ ਛੇਹਰਟੇ ਥਾਣੇ ਚੱਲ ਜਾਓ ਅਤੇ ਉੱਥੇ ਜਾ ਕੇ ਕੰਪਲੇਂਟ ਕਰ ਦਿਓ। ਅਤੇ ਉੱਥੇ ਗਏ ਆ, ਬਾਅਦ 'ਚ ਉਹਨਾਂ ਕੰਪਲੇਂਟ ਕੀਤੀ। ਅਗਲੇ ਦਿਨ ਕੱਲ੍ਹ ਤਕਰੀਬਨ ਕੋਈ ਬਾਰਾਂ ਬਾਰਾਂ ਇੱਕ ਵਜੇ ਦੇ ਸਮੇਂ ਦੇ ਵਿੱਚ ਇਹ ਮੁੰਡੇ ਨੂੰ ਅਰੈਸਟ ਵੀ ਕੀਤਾ ਗਿਆ ਵਾ। ਉੱਥੇ ਦੁਕਾਨ 'ਤੇ ਬੈਠਾ, ਉੱਥੇ ਜਾ ਕੇ ਇਹਨਾਂ ਅਰੈਸਟ ਵੀ ਕੀਤਾ ਵਾ। ਅਰੈਸਟ ਕਰਨ ਤੋਂ ਬਾਅਦ ਰਾਤ ਜਿਹੜਾ ਮੁੰਡਾ ਫਿਰ ਛੱਡ ਦਿੱਤਾ ਗਿਆ ਪੁਲਿਸ ਵੱਲੋਂ।
ਕੀ ਕਾਰਨ ਰਿਹਾ ਛੱਡਣ ਦਾ?
ਪਤਾ ਨਹੀਂ ਸਰ, ਇਹ ਤੇ ਹੁਣ ਪੁਲਿਸ ਵਾਲੇ ਜਾਣ ਸਕਦੇ। ਅਸੀਂ ਤੇ ਉਹ ਮੈਂ ਉੱਥੇ ਬਾਅਦ 'ਚ ਮੁੜ ਕੇ ਰਾਤ ਗਿਆ ਵਾਂ, ਮੈਂ ਪਤਾ ਕੀਤਾ ਵਾ ਜਾ ਕੇ ਉੱਥੇ। ਬਾਅਦ 'ਚ ਮੁੜ ਕੇ ਮੈਂ ਐਸ ਐਚ ਓ ਸਰ ਨੂੰ ਵੀ ਕਾਲ ਕੀਤੀ ਵੀ ਸਰ ਤੁਸੀਂ ਇੱਦਾਂ ਵੀ ਬੰਦਾ ਛੱਡਤਾ, ਆਂਦੇ ਵੀ ਪਰਚਾ ਦਰਜ ਨਹੀਂ ਹੋਇਆ। ਮੈਂ ਕਿਹਾ ਬਾਅਦ 'ਚ ਮੁੜ ਕੇ ਮੇਰੇ ਨਾਲ ਕੋਈ ਉਹਨਾਂ ਦੀ ਗੱਲ ਨਹੀਂ ਹੋਈ, ਬਾਅਦ 'ਚ ਮੈਂ ਫੋਨ ਕੱਟ ਦਿੱਤਾ ਉਹਨਾਂ।
ਅੱਜ ਤੁਸੀਂ
ਕੋਈ ਲੱਗਦਾ ਕਿ ਪੋਲੀਟੀਕਲ ਪ੍ਰਭਾਵ ਦੇ ਅੰਡਰ ਜਿਹੜਾ?
ਬਿਲਕੁਲ ਸਰ, ਬਿਲਕੁਲ ਬਿਲਕੁਲ ਹਾਂਜੀ। ਜਿਹੜੇ ਵੀ ਉਹਦੇ ਮਗਰ ਸਾਰੇ ਬੰਦੇ ਆਏ, ਸਾਰੇ ਉਹ ਪੋਲੀਟੀਕਲ ਹੀ ਆਏ ਨੇ।
ਤੇ ਤੁਸੀਂ ਅੱਜ ਪੁਲਿਸ ਕਮਿਸ਼ਨਰ ਦਫ਼ਤਰ ਆਏ ਮਿਲਣ ਵਾਸਤੇ ਆਏ।
ਸਰ, ਮੈਂ ਪੁਲਿਸ ਕਮਿਸ਼ਨਰ ਦਫ਼ਤਰ ਆਇਆ ਵਾਂ ਵੀ ਚਲੋ ਹੁਣ ਜੇ ਉੱਥੇ ਨਹੀਂ ਤੇ ਮੇਰੀ ਇੱਥੇ ਤੇ ਕੋਈ ਨਾ ਕੋਈ ਸੁਣਵਾਈ ਹੋਊਗੀ।
ਮੈਂ ਸਿਰਫ ਜੇ ਮੰਨ ਲਓ ਦਰਖਾਸਤ ਵੱਲ ਤੁਰਿਆ ਵਾਂ, ਬਕਾਇਦਾ ਕਿ ਉਹਨਾਂ ਦੀਆਂ ਧਮਕੀਆਂ ਦੇਣ ਦੇ ਬਾਵਜੂਦ ਉਹਨਾਂ ਕਿਹਾ ਜੇ ਪੁਲਿਸ ਕੋਲ ਜਾਂਦੇ ਆ ਜਾਂ ਕੁਛ ਆ ਤੈਨੂੰ ਜਾਨੋਂ ਮਾਰ ਦਾਂਗੇ ਜਾਂ ਕੁਛ ਆ। ਉਹਨਾਂ ਬਕਾਇਦਾ ਰਿਕਾਰਡਿੰਗਾਂ ਸਾਰਾ ਕੁਛ ਮੇਰੇ ਕੋਲ ਪ੍ਰੂਫ ਪਿਆ ਵਾ। ਉਹਦੇ ਵਿੱਚ ਉਹਨਾਂ ਕਿਹਾ ਚਾਰ ਸੌ ਰੁਪਈਏ ਦੀ ਗੋਲੀ ਆ, ਤੇਰਾ ਘੱਗਰ ਖੋਲ੍ਹ ਦੇਣਾ, ਤੇਰਾ ਪਤਾ ਨਹੀਂ ਲੱਗਣਾ। ਅਸੀਂ ਚਾਹੀਏ ਅਸੀਂ ਪੂਰੇ ਅੰਮ੍ਰਿਤਸਰ ਦਾ ਹਨਾ ਵੀ ਜੋ ਵੀ ਅਸੀਂ ਬੁਰਾ ਹਾਲ ਕਰ ਸਕਦੇ ਹਾਂ। ਉਹ ਰਿਕਾਰਡਿੰਗਾਂ ਦੇ ਵਿੱਚ ਬਕਾਇਦਾ ਪਿਆ ਸਾਰਾ ਕੁਛ ਮੇਰੇ ਕੋਲ।
ਕਿ ਛੇਹਰਟਾ ਪੁਲਿਸ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ?
ਨਹੀਂ ਸਰ ਕੀਤੀ।
ਮੰਗ ਕੀ ਕਰਦੇ ਹੋ?
ਸਰ ਮੈਂ ਇਹੀ ਮੰਗ ਕਰਦਾ ਕਿ ਜਿਹੜਾ ਵਿਸ਼ਾਲ ਮੁੰ- ਮੁੰਡਾ ਜਿਹੜਾ ਮੌਜੂਦਾ ਵਾ, ਉਹ 'ਤੇ ਪਰਚਾ ਹੋਵੇ, ਉਹ 'ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਉਹਦਾ ਪੁੱਛਿਆ ਜਾਵੇ, ਉਹਦੇ ਲੰਡੇ ਨਾਲ ਲਿੰਕ ਨੇ ਸਿੱਧੇ। ਸਰ ਉਹ ਰਿਕਾਰਡਿੰਗਾਂ ਦੇ ਵਿੱਚ ਉਹ ਆਪ ਬੋਲਣ ਦਿਆ ਵਾ, ਉਹ ਆਪ ਮੰਨਣ ਦਿਆ ਵਾ ਕਿ ਮੇਰੀ ਮੈਂ ਗੱਲ ਕਰਾਈ ਹੈ, ਮੈਂ ਕੀਤਾ ਫੋਨ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।